ਇਹ ਵੀ 11 ਮਾਡਲ ਹੈ ਜੀ।
ਹਾਂਜੀ।
PB 30।
ਹਾਂਜੀ।
ਮੁਕਤਸਰ ਦਾ ਨੰਬਰ ਹੈ ਜੀ।
ਹਾਂਜੀ।
ਇਹ 1,35,000 ਦਾ ਜੀ।
ਇਹ 1,35,000 ਦਾ ਭਰਾ।
ਹਾਂਜੀ।
ਬਹੁਤ ਰੇਟ ਬਾਈ ਜਾਇਜ਼ ਆ।
ਇਹ 2013 ਮਾਡਲ ਜੀ।
ਹਾਂਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਬਾਈ ਕੋਲ 40-50 ਮੋਟਰਸਾਈਕਲ ਇਸ ਟਾਈਮ ਹਾਜ਼ਰ ਆ। ਕੁਛ ਗੋਡਾਊਨ 'ਚ ਖੜ੍ਹੇ ਆ, ਕੁਛ ਦੁਕਾਨ ਤੇ ਖੜ੍ਹੇ ਆ। ਵੱਧ ਜਾਣਕਾਰੀ ਲੈਣੀ ਆਪਾਂ ਬਾਈ ਜੀ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਹਰਦੀਪ ਸਿੰਘ ਜੀ।
ਸ਼ਹਿਰ?
ਬਰਨਾਲਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਆ। ਕਿੰਨੇ ਬੁਲਟ ਆ ਵੀਰੇ ਆਪਣੇ ਕੋਲ ਇਸ ਟਾਈਮ ਹਾਜ਼ਰ?
ਆਪਣੇ ਕੋਲੇ ਹੈਗੇ ਆ 35 ਤੋਂ 40 ਦੇ ਵਿੱਚ ਵਿੱਚ ਵੀਰੇ।
ਠੀਕ ਆ।
ਹਾਂਜੀ।
ਕਿਹੜੇ ਮਾਡਲ ਤੋਂ ਕਿਹੜੇ ਮਾਡਲ ਤੱਕ?
ਆਪਣੇ ਕੋਲੇ ਸਾਰੇ ਮਾਡਲ ਆ ਵੀਰੇ, 11, 12, 13, 14, 15, 16, 17, 18, 19, 20, 21, 22, 23।
ਠੀਕ ਆ। ਤੇ ਲੋਨ ਦਾ ਪ੍ਰਬੰਧ?
ਲਾਸਟ ਤੱਕ ਲੋਨ ਦਾ ਪ੍ਰਬੰਧ ਪੂਰਾ ਓਕੇ ਦੀ ਰਿਪੋਰਟ ਵੀਰੇ, ਇੱਥੇ ਲੋਨ ਹੋ ਜਾਂਦਾਗਾ।
ਅੱਛਾ ਜੀ।
ਕਾਊਂਟਰ ਤੇ ਕਿਤੇ ਜਾਣ ਦੀ ਲੋੜ ਨਹੀਂ ਜੀ ਬਾਹਰ ਅੰਦਰ।
ਠੀਕ ਆ। ਤੇ ਹੁਣ ਤੁਸੀਂ ਮੈਨੂੰ ਬਰੀਕੀ ਨਾਲ ਦੱਸੋ ਸਮਾਰੇ ਮੋਟਰਸਾਈਕਲ ਵੀ ਕਿਹੜੇ ਕਿਹੜੇ ਆ, ਪਹਿਲਾ ਮਾਡਲ ਦੱਸੋ ਸਾਰਾ।
ਇਹ 2011 ਮਾਡਲ ਆ ਜੀ।
ਹਾਂਜੀ।
PB 29 ਮੋਗੇ ਦਾ ਨੰਬਰ ਹੈ ਜੀ।
ਹਾਂਜੀ।
ਦੂਜੇ ਨਾਮ ਆ ਜੀ, ਮੋਟਰਸਾਈਕਲ ਸਾਰਾ ਓਰੀਜਨਲ ਹੈ ਟੋਟਲ।
ਠੀਕ ਆ।
ਹਾਂਜੀ।
ਅਲਾਏ ਲੱਗੇ ਹੋਏ ਆ।
ਅਲਾਏ ਲੂਏ ਸਾਰਾ ਲੱਗੇ ਬਈ। ਇਹ ਵੀ 2011 ਮਾਡਲ।
ਠੀਕ ਆ। ਇਹਦਾ ਰੇਟ ਵੀ, ਉਹਦਾ ਰੇਟ ਦੱਸ
ਰੇਟ ਦਾ ਮੰਨ ਕੇ ਚੱਲੋ ਜੀ 1,40,000 ਦਾ
ਕਿੰਨਾ?
ਜੀ। 1,40,000।
1,40,000 ਦਾ ਭਰਾ ਬੁਲਟ ਆ, ਜੇ ਕਿਸੇ ਨੇ ਲੈਣਾ, ਬਹੁਤ ਸੋਹਣਾ ਸਾਫ। ਠੀਕ ਆ ਜੀ। 2 ਨੰਬਰ।
ਇਹ ਵੀ 11 ਮਾਡਲ ਹੈ ਜੀ।
ਹਾਂਜੀ।
PB 30।
ਹਾਂਜੀ।
ਮੁਕਤਸਰ ਦਾ ਨੰਬਰ ਹੈ ਜੀ।
ਹਾਂਜੀ।
ਇਹ 1,35,000 ਦਾ ਜੀ।
ਇਹ 1,35,000 ਦਾ ਭਰਾ।
ਹਾਂਜੀ।
ਬਹੁਤ ਰੇਟ ਬਾਈ ਜਾਇਜ਼ ਆ।
ਇਹ 2013 ਮਾਡਲ ਜੀ।
ਹਾਂਜੀ। ਹਾਂਜੀ।
ਇਹ ਉਹਨਾਂ ਨੂੰ ਰੇਟ ਆ ਵੀਰੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਠੀਕ ਆ।
ਹਾਂਜੀ, ਨਹੀਂ ਰੇਟ ਜ਼ਿਆਦੇ ਆ।
ਠੀਕ ਆ।
ਜਿਹੜਾ ਤੁਹਾਡਾ ਨਾਮ ਲੈ ਕੇ ਆਊਗਾ, ਸਪੈਸ਼ਲ ਉਹਨਾਂ ਲਈ ਲੈਸ ਆ ਇਹ।
ਹਾਂਜੀ, ਠੀਕ ਆ ਜੀ।
ਇਹ 1,60,000 ਦਾ ਜੀ, 13 ਮਾਡਲ।
13 ਮਾਡਲ 1,60,000 ਦਾ।
1,60,000 ਦਾ ਜੀ। 60 ਦਾ ਜੀ।
ਠੀਕ ਆ। ਅਲਾਏ ਲੱਗੇ ਵੇ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਲਓ ਜੀ।
ਤਿੰਨ ਹਿੱਸਾ ਅਲਾਏ ਲੱਗੇ।
ਠੀਕ ਆ ਜੀ। ਹਾਂਜੀ।
ਇਹ 2017 ਮਾਡਲ ਜੀ।
ਹਾਂਜੀ।
ਇਹ ਪਹਿਲੇ ਨਾਮ ਆ ਜੀ।
ਹਾਂਜੀ।
ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨੰਬਰ ਆ ਜੀ।
ਹਾਂਜੀ।
ਅਲਾਏ ਲੂਏ ਲੱਗੇ ਹੋਏ ਨੇ ਸਾਰੀ। ਇਹ ਤੁਹਾਡੇ ਤੇ 1,90,000 ਦਾ ਜੀ।
1,90,000 ਦਾ। ਲੋ ਭਰਾ, ਕੰਡੀਸ਼ਨ ਚੈੱਕ ਕਰ ਸਕਦੇ ਹੋ, ਸਾਰੇ ਓਰੀਜਨਲ ਆ।
ਹਾਂਜੀ।
ਹਾਂਜੀ।
ਇਹ ਵੀ 2017 ਮਾਡਲ ਆ ਜੀ।
ਹਾਂਜੀ।
ਇਹ ਮੰਨ ਕੇ ਚੱਲੋ 1,85,000 ਦਾ ਜੀ।
1,85,000 ਦਾ।
ਹਾਂਜੀ।
ਪੰਜ ਮਾਡਲ, ਪੰਜ ਸੀ ਮਾਡਲ, ਇਹ 5 ਨੰਬਰ ਆ ਗਿਆ ਨਾ।
ਹਾਂਜੀ ਹਾਂਜੀ, ਇਹ 17 ਮਾਡਲ ਆ ਜੀ।
ਠੀਕ ਆ, ਉਹ 17 ਮਾਡਲ ਆ, ਉਹ ਨੰਬਰ 5 ਆ।
ਹਾਂ, ਇਹ 18 ਜੀ।
ਇੱਕ ਮਿੰਟ, ਆਹ 5 ਨੰਬਰ ਦਿਖਾ ਦੇ। ਆਹ 6 ਨੰਬਰ ਆ ਗਿਆ ਜੀ।
ਹਾਂਜੀ, ਇਹ 18 ਜੀ।
ਇਹ 18 ਮਾਡਲ ਆ।
ਹਾਂਜੀ,
ਮਾੜਾ ਦਿਖਾ ਦਿਓ, ਲਾਇਓ ਉਧਰ ਨੂੰ ਘੁਮਾ ਦਿਓ, ਪਰੇ ਨੂੰ ਘੁਮਾ ਦਿਓ।
ਅਲਾਏ ਲੱਗੇ ਹੋਏ ਨੇ ਜੀ।
ਹਾਂਜੀ।
ਪੂਰਾ ਸੋਹਣਾ ਮੋਟਰਸਾਈਕਲ ਆ ਜੀ।
ਠੀਕ ਆ।
PB 11 ਪਟਿਆਲੇ ਦਾ ਨੰਬਰ ਆ ਜੀ।
ਠੀਕ ਆ।
ਬਿਲਕੁਲ ਕੋਕਾ ਪੀਸ ਆ ਜੀ।
ਠੀਕ ਆ।
ਆਹ PB 10 number ਆ ਜੀ, ਇਹਦੇ ਮਰਸਡੀ ਅਲਾਏ ਲੱਗੇ ਨੇ।
ਹਾਂਜੀ।
ਇਹ ਵੀ 18 ਮਾਡਲ ਆ ਜੀ।
ਠੀਕ ਆ।
ਹਾਂਜੀ।
ਇਹ ਕਿੰਨੇ ਦਾ ਵੀਰੇ?
ਇਹ 2 ਲੱਖ ਦਾ ਜੀ।
ਇਹ 2 ਲੱਖ ਦਾ। ਲੋ ਭਰਾ, ਬਾਈ ਕੋਲ ਘੱਟ ਕਿਸੇ ਨੇ ਪੈਣਾ, ਉਹ ਉਹਦੇ ਨਾਲ ਦੇ ਵੀ ਹੈਗੇ ਮੋਟਰਸਾਈਕਲ, ਜੇ ਵੱਧ ਲਾਉਣੇ ਆ ਉਸ ਹਿਸਾਬ ਨਾਲ ਵੀ। ਆਹ ਨਵਾਂ ਮਾਡਲ ਆ ਗਿਆ ਬਈ ਇਹ।
ਇਹ 2023 ਮਾਡਲ ਜੀ।
ਹਾਂਜੀ।
3800 ਕਿਲੋਮੀਟਰ ਚੱਲਿਆ ਪਿਆ।
ਹਾਂਜੀ।
ਦੋਵੇਂ ਚਾਬੀਆਂ, ਦੋਵੇਂ ਸੀਸੇ, ਕੁੰਡਾ, ਮਰਸਡੀ ਅਲਾਏ ਲੱਗੇ ਹੋਏ ਨੇ।
ਹਾਂਜੀ। ਅੱਛਾ ਜੀ। ਹਾਂਜੀ।
ਓਰੀਜਨਲ 3800 ਚੱਲਿਆ ਜੀ।
ਠੀਕ ਆ।
ਲੋ ਭਰਾ।
ਇਹ 2,35,000 ਦਾ ਜੀ।
ਇਹ 2,35,000 ਦਾ।
ਤੇ ਕਿੱਕ ਵਾਲਾ ਮਾਡਲ ਹੈ ਜੀ।
ਇੱਕ ਕਿੱਕ ਵਾਲਾ ਮੋਟਰ ਆ।
ਬਾਕੀ 12 13 ਬੁਲਟ ਬਾਹਰੇ ਖੜੇ ਆ ਜੀ, ਬਾਕੀ ਗੋਦਾਮ 'ਚ ਖੜੇ ਨੇ।
ਠੀਕ ਆ, ਅੱਜ ਸਾਰਿਆਂ ਬਾਰੇ ਦੱਸੋ ਬਈ ਅੱਜ ਆਪਾਂ।
ਸਾਰੇ ਅਵੇਲੇਬਲ ਆ ਜੀ।
ਤੇ ਹੁਣ ਆਪਾਂ ਚੌਂਕ ਦੱਸੋ ਕਿਹੜਾ ਬਾਈ ਦਾ ਇਹ?
ਇਹ ਸਾਹਮਣੇ ਸਰਦਾਰ ਸੇਵਾ ਸਿੰਘ ਠੀਕਰੀ ਵਾਲਾ ਚੌਂਕ ਹੈ ਜੀ।
ਲੋ ਭਰਾ, ਆਹ ਚੈੱਕ ਕਰ ਸਕਦੇ ਚੌਂਕ, ਆਹ ਲਿਖਿਆ ਵਾ ਜੀ, ਦਿਖਾਤਾ ਆਪਾਂ ਦਰਸ਼ਕਾਂ ਨੂੰ।
ਸ਼ਹੀਦ ਸੇਵਾ ਸਿੰਘ ਠੀਕਰੀ ਚੌਂਕ ਸਾਹਮਣੇ ਲਿਖਿਆ ਵੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਜਾਂਦੇ ਠੀਕਰੀ ਵਾਲ ਨੂੰ ਹਨਾ। ਹਾਂਜੀ ਬਈ, 9 ਨੰਬਰ ਦਾ ਦੱਸੋ ਜੀ ਜਾਣਕਾਰੀ।
ਇਹ 2009 ਮਾਡਲ ਹੈ ਜੀ।
ਹਾਂਜੀ
ਸਰਕਾਰੀ ਨੰਬਰ ਪਲੇਟਾਂ ਲੱਗਿਆ, ਮਰਸਡੀ ਲਾਏ ਲੱਗੇ ਬਈ।
ਹਾਂਜੀ,
ਇਹ 2,20,000 ਦਾ ਜੀ।
2,20,000 ਦਾ। ਲੋ ਭਰਾ, ਬੁਲਟ ਹੀ ਬੁਲਟ।
ਹਾਂਜੀ।
ਹਾਂਜੀ, ਚਲੋ ਠੀਕ ਆ।
ਇਹ 14 ਮਾਡਲ ਹੈ ਜੀ, ਮਰਸਡੀ ਲਾਏ ਲੱਗੇ ਨੇ।
ਹਾਂਜੀ, 10 ਮਾਡਲ, 10 ਨੰਬਰ, ਅੱਛਾ 10 ਨੰਬਰ, ਮਾਨਸਾ ਦਾ ਨੰਬਰ।
ਮਾਨਸਾ ਦਾ ਨੰਬਰ ਹੈ ਜੀ। ਹਾਂਜੀ।
ਲੋ ਜੀ, ਇਹਦਾ ਰੇਟ ਭਰਾ?
1,75,000 ਦਾ ਜੀ।
ਇਹ 1,75,000 ਦਾ ਵੀਰੇ। ਹਾਂਜੀ, ਅਗਲਾ 11।
ਇਹ 2014 ਮਾਡਲ ਹੈ ਜੀ, ਇਹ ਵੀ ਪੂਰਾ ਸੋਹਣਾ ਮੋਟਰਸਾਈਕਲ, ਆਵਾਜ਼ ਬਣੀ ਵੀ ਆ।
ਹਾਂਜੀ ਹਾਂਜੀ,
ਇਹ ਮੰਨ ਕੇ ਚੱਲੋ 1,70,000 ਦਾ ਜੀ।
1,70,000।
70,000 ਦਾ। ਹਾਂਜੀ, ਹੋ ਜੂ ਹੋ ਜੂ।
ਬਾਕੀ ਮਾਨਤਾਨ ਹੋਰ ਜੋ ਮਾੜਾ ਮੋਟਾ। ਹਾਂਜੀ, ਅਗਲਾ।
ਇਹ PB 19 ਬਰਨਾਲੇ ਦਾ ਨੰਬਰ ਆ, 18 ਮਾਡਲ ਆ ਜੀ।
ਹਾਂਜੀ ਹਾਂਜੀ, ਲੋ ਭਰਾ, ਬਰਨਾਲੇ ਵਾਲਿਓ, PB 19 number ਖੜਾ ਬਾਈ ਕੋਲ ਤੇ 1 ਲੱਖ 1,85,000 ਦਾ।
1,85,000 ਦਾ ਜੀ। 85,000 ਦਾ ਜੀ।
ਹਾਂਜੀ, ਅਗਲਾ।
ਇਹ 2007 ਮਾਡਲ ਆ ਜੀ।
ਹਾਂਜੀ, ਇਹ 1.5 ਲੱਖ ਦਾ।
ਇਹ 1.5 ਲੱਖ ਰੁਪਏ ਦਾ ਜੀ। ਦੂਜੇ ਨਾਮ ਆ ਜੀ।
ਠੀਕ ਆ।
ਹਾਂਜੀ।
ਤੇ ਹੋਰ ਵੀਰੇ ਆਹ
ਬਾਕੀ ਗੋਦਾਮ ਤੇ ਖੜੇ ਆ ਵੀਰੇ, ਇਹਦਾ ਆਪਣਾ ਰੱਖਿਆ ਬਾਈ ਚਲਾਉਣ ਵਾਸਤੇ ਸੇਵਾ।
ਅਸਾਂ ਚਲਾਉਣ ਵਾਸਤੇ ਰੱਖਿਆ ਪੁੱਠੀ ਗੇਅਰ ਵਾਲਾ, ਇਹ ਜਮਾ ਰੀਜਨਲ ਬਾਈ ਯਾਰ।
ਹਾਂਜੀ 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 ਹਾਂਜੀ। ਇੱਕ 22 ਮਾਡਲ ਹੁਣੀ ਆਇਆ ਜੀ, ਉਹ 9000 ਚੱਲਿਆ, ਮਾਨਸਾ ਦਾ ਨੰਬਰ ਆ।
ਠੀਕ ਆ, ਅੱਛਾ ਠੀਕ ਆ ਬਾਈ, ਆਹ ਸਾਂਭਿਆ ਕਿਵੇਂ ਯਾਰ ਇੰਨਾ?
ਹਾਂਜੀ, ਬਹੁਤ ਸੋਹਣਾ ਮੋਟਰਸਾਈਕਲ ਆ। ਇਹਦਾ ਬੋਲਟ ਬਹੁਤ ਸੋਹਣਾ ਵਾ, ਆਪਣੇ ਚਲਾਉਣ ਵਾਸਤੇ ਰੱਖਿਆ ਬਾਈ।
ਅੱਛਾ, ਤੁਹਾਡਾ ਆਪ ਰੱਖਿਆ, ਸੇਲ ਨਹੀਂ ਕਰਨਾ ਪਰ ਸਾਫ ਬਹੁਤ।
ਹਾਂਜੀ ਹਾਂਜੀ। ਇੱਕ ਦੋ ਗੱਲਾਂ ਹੋਰ ਵੀਰੇ ਬੁਲਾ ਦੋ ਮੈਂ ਥੋੜ੍ਹਾ ਜਿਹਾ।
ਹਾਂਜੀ
ਇੱਕ ਗੱਲ ਇਹ ਹੈ ਵੀਰੇ, ਆਪਾਂ ਕੋਈ ਕਿਸੇ ਨੂੰ ਆਫਰ ਨਹੀਂ ਦਿੰਦੇ, ਨਾ ਟੈਂਕੀ ਫੁੱਲ, ਨਾ ਜਾਣੀ ਕਿ ਗਿਫਟ।
ਹਾਂਜੀ ਹਾਂਜੀ ਹਾਂਜੀ, ਹਾਂ
ਬਈ ਕੀ ਦੇਵਾਂਗੇ ਵਧੀਆ, ਜਿਹੜੀ ਗੱਲ ਕਹਾਂਗੇ ਉਹ ਗੱਲ ਨਿਕਲੂ।
ਹਾਂਜੀ,
ਬਾਈ ਇਕੱਲੇ ਗਿਫਟ ਨੂੰ ਆਪਾਂ ਕੀ ਕਰਾਂਗੇ 200 ਦੇ ਨੂੰ?
ਸਹੀ ਗੱਲ ਆ।
ਆਪਾਂ ਵੀਰੇ 2 ਲੱਖ ਬੁਲਟ ਤੇ 1.5 ਲੱਖ ਲਾਉਣਾ, ਵਿੱਚੋਂ ਵੀਰੇ ਕੁਝ ਹੋਰ ਨਿਕਲ ਜੇ, ਇਕੱਲੇ ਗਿਫਟ ਨੂੰ ਆਪਾਂ ਸਿਰ ਤੇ ਮਾਰਨਾ, ਮੈਨੂੰ ਦੱਸੋ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ,
ਤੇ ਟੈਂਕੀ ਤੇਲ ਨੂੰ ਕੀ ਕਰਾਂਗੇ ਆਪਾਂ?
ਸਹੀ ਗੱਲ।
ਵੀਰੇ ਚੀਜ਼ ਮਿਲੂ ਇੱਕ ਨੰਬਰ, ਮਿਲੂ ਕੁਆਲਿਟੀ ਵਾਲੀ, ਗਾਰੰਟੀ ਪੂਰੀ ਫੁੱਲ ਹੋਊਗੀ।
ਹਾਂਜੀ, ਠੀਕ ਆ।
ਇੰਜਨ ਗੇਅਰ ਦੀ ਕਾਪੀ ਖਾ ਜਾਂਦੀ ਜਿਹੜੀ ਗੱਲ ਆ,
ਲੋਨ ਦਾ ਪ੍ਰਬੰਧ ਖਾਸ ਆ।
ਪੂਰਾ ਓਕੇ ਦੀ ਰਿਪੋਰਟ ਵੀਰੇ।
ਘੱਟੋ ਘੱਟ ਪੇਮੈਂਟ ਕਿੰਨੀ ਕੁ ਭਰਨੀ ਪਊ?
50 ਤੋਂ 60,000 ਦੇ ਵਿੱਚ ਵਿੱਚ ਜੀ।
50 ਤੋਂ 60,000। ਲੋ ਭਰਾ, ਦੁਕਾਨ ਦੇਖ ਸਕਦੇ ਹੋ ਕਿੰਗ ਬੁਲਟ ਬਾਈ ਦਾ। ਬਾਕੀ ਇੰਸਟਾ ਤੇ ਪੇਜ ਆ ਵੀ, ਪੇਜ ਦਾ ਨਾਮ ਵੀ ਦੱਸ ਦਿਓ ਆਪਣੇ ਦਾ।
ਬੁਲਟ ਕਿੰਗ ਬਰਨਾਲਾ ਜੀ।
ਬੁਲਟ ਕਿੰਗ ਬਰਨਾਲਾ, ਉਹਦੇ ਵੀ ਚੈੱਕ ਕਰ ਸਕਦੇ ਹੋ, ਬਾਈ ਰੀਲਾਂ ਨਿੱਤ ਪਾਉਂਦਾ, ਠੀਕ ਹੈ ਨਾ। ਬਾਕੀ ਜਿਹੜਾ ਵੀ ਫਿੱਟ ਹੋਇਆ ਇਹਨਾਂ ਚੋਂ ਮਨਪਸੰਦ ਲਿਜਾ ਸਕਦੇ ਹੋ। ਬਾਈ ਦਾ ਰੇਟ ਬਿਲਕੁਲ ਜਾਇਜ਼ ਆ, ਠੀਕ ਹੈ ਜੀ। ਲੋਕਲ ਬਰਨਾਲਾ ਹੀ ਰਹਿੰਦਾ ਬਾਈ, ਠੀਕ ਹੈ ਨਾ। ਜਦੋਂ ਮਰਜ਼ੀ ਲਓ। ਬਾਈ ਕਹਿੰਦਾ ਲੋਨ ਦਾ ਖਾਸ ਪ੍ਰਬੰਧ ਆ। ਬਾਈ ਕਹਿੰਦਾ ਜੇ ਕੋਈ ਆਇਆ ਉਹਨੂੰ ਦੇ ਕੇ ਤੋਰਾਂਗੇ, ਕਿਸੇ ਨੂੰ ਖਾਲੀ ਨਹੀਂ ਮੋੜਦੇ, ਠੀਕ ਹੈ ਜੀ। ਲੋ ਭਰਾ, ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਲਾਇਕ ਜ਼ਰੂਰ ਕਰਦਿਆ ਕਰੋ, ਤਾਂ ਕਿ ਤੁਹਾਨੂੰ ਇਹ ਤੋਂ ਹੋਰ ਬੁਲਟ ਜ਼ਿਆਦਾ ਤੋਂ ਜ਼ਿਆਦਾ ਦਿਖਾਇਆ ਕਰੀਏ ਆਪਾਂ ਦੁਕਾਨਾਂ ਤੇ। ਹਰ ਦੁਕਾਨ ਤੇ ਬਾਈ ਆਪਾਂ ਨੂੰ ਸੱਦ ਲਾਉਂਦੇ ਆ ਵੀਡੀਓ ਬਣਾਉਣ ਦੀ ਖਾਤਰ। ਇਸ ਕਰਕੇ ਆਪਾਂ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ। ਗਾਂਹ ਨੂੰ ਅੱਗੇ ਤੋਂ ਆਪਾਂ ਵੀਡੀਓ ਹੋਰ ਬਣਾਵਾਂਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.